ਬੜੀ ਖੁਸ਼ੀ ਦੀ ਗੱਲ ਹੈ, ਅੱਜ ਐਸਸੀ ਭਾਈਚਾਰੇ ਦੇ ਬਟਾਲੇ ਹਲਕੇ ਦੇ ਵਿੱਚੋਂ ਤਕਰੀਬਨ 78 ਲੱਖ ਦਾ ਜਿਹੜਾ ਕਰਜ਼ਾ ਸੀ, ਉਹ ਮਾਫ ਕੀਤਾ ਗਿਆ, ਜਿਨ੍ਹਾਂ ਵਿੱਚੋਂ 52 ਜਿਹੜੇ ਸਾਡੇ ਲਾਭਕਾਰੀ ਨੇ, ਉਹ ਅੱਜ ਇੱਥੇ ਹਾਜ਼ਰ ਵੀ ਨੇ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਇਹਨਾਂ ਦਾ ਇਹ ਮੋਹ ਪਿਆਰ ਜਿਹੜਾ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਬਣਦਾ ਜਾ ਰਿਹਾ ਹੈ। ਔਰ ਆਉਣ ਵਾਲੇ ਸਮੇਂ ਨੂੰ ਇਹੋ ਪਰਿਵਾਰ ਨੇ ਜਿਹੜੇ, ਮੈਨੂੰ ਆਸ ਵੀ ਹੈ ਔਰ ਮੈਨੂੰ ਮਾਣ ਵੀ ਹੈ, ਜਿਸ ਹਿਸਾਬ ਨਾਲ ਇਹ ਪਿਆਰ ਕਰ ਰਹੇ ਨੇ ਔਰ ਪਿਆਰ ਦੇ ਵੀ ਰਹੇ ਨੇ, ਮੈਨੂੰ ਲੱਗਦਾ ਵੀ ਆਉਣ ਵਾਲੇ ਪੰਜਾਬ ਦਾ ਜਿਹੜਾ 27 ਦੇ ਵਿੱਚ ਇੱਕ ਨਵਾਂ ਇਤਿਹਾਸ ਸਿਰਜਿਆ ਜਾਊਗਾ। ਸੋ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਪਹਿਲ ਕਦਮੀ ਕਰਕੇ, ਕਿਉਂਕਿ ਵਾਅਦੇ ਬੜੇ ਪੁਰਾਣੀਆਂ ਸਰਕਾਰਾਂ ਨੇ ਕੀਤੇ, ਗੱਲਾਂ ਬੜੀਆਂ ਪੁਰਾਣੀਆਂ ਸਰਕਾਰਾਂ ਨੇ ਕੀਤੀਆਂ, ਪਰ ਨੇਪਰੇ ਕਿਸੇ ਨੇ ਨਹੀਂ ਚਾੜ੍ਹਿਆ, ਤੇ ਜੇ ਚਾੜ੍ਹਿਆ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ, ਉਹਨਾਂ ਦੀ ਸੋਚ ਨੇ ਚਾੜ੍ਹਿਆ।
ਮੇਰਾ ਨਾਮ ਸੁਖਵਿੰਦਰ ਸਿੰਘ ਘੁੰਮਣ ਹੈ ਜੀ। ਸਭ ਤੋਂ ਪਹਿਲਾਂ ਜੀ ਪੰਜਾਬ ਸਰਕਾਰ ਵੱਲੋਂ ਅਨੁਸੂਚਿਤ ਜਾਤੀ ਕਮਿਸ਼ਨ ਦੇ ਟੋਟਲ ਜਿਹੜੇ ਪੂਰੇ ਪੰਜਾਬ ਭਰ ਲੈਵਲ ਤੇ ਜਿਹੜੇ ਨੇ ਬੈਨੀਫੀਸ਼ੀਅਰੀ ਨੇ, ਜਿਨ੍ਹਾਂ ਦੇ ਪੁਰਾਣੇ ਕਰਜ਼ੇ ਲਏ ਹੋਏ ਸਨ, ਜਿਨ੍ਹਾਂ ਦੇ ਉਤਾਰਨ ਵਿੱਚ ਮੁਸ਼ਕਲ ਪੇਸ਼ ਆ ਰਹੀ ਸੀ, ਉਸ ਵਿੱਚ ਸਰਕਾਰ ਨੇ ਪਹਿਲ ਕਦਮੀ ਕਰਦੇ ਹੋਏ ਆਪਣੇ 321 ਜਿਹੜੇ ਨੇ ਗੁਰਦਾਸਪੁਰ ਦੇ ਜਿਹੜੇ ਲਾਭਪਾਤਰੀ ਨੇ, ਉਹਨਾਂ ਪੂਰੇ ਪੂਰੇ ਕਰਜ਼ੇ ਮਾਫ ਕਰ ਦਿੱਤੇ ਨੇ, ਜਿਹਦੇ ਵਿੱਚੋਂ ਟੋਟਲ ਅਮਾਉਂਟ 4.5 ਕਰੋੜ ਦੀ ਅਮਾਉਂਟ ਲਗਭਗ ਬਣਦੀ ਹੈ, ਜਿਹਦੇ ਵਿੱਚੋਂ ਜਿਹੜੇ 52 ਕੇਸ ਜਿਹੜੇ ਨੇ ਆਪਣੇ ਓਨਲੀ ਤਹਿਸੀਲ ਜਿਹੜੇ ਬਲਾਕ ਆਪਣੇ ਹਲਕੇ ਬਟਾਲੇ ਦੇ ਹੀ ਨੇ, ਜਿਨ੍ਹਾਂ ਨੂੰ ਅੱਜ ਜਿਹੜੀ ਹੈ 78 ਲੱਖ ਦੇ ਅਪਰੋਕਸ ਜਿਹੜੇ ਨੇ ਉਹ ਕਰਜ਼ਾ ਮਾਫੀ ਸਰਟੀਫਿਕੇਟ ਜਿਹੜੇ ਵੰਡੇ ਗਏ ਨੇ। ਬਟਾਲੇ ਦੇ 52 ਨੇ ਜੀ, 78 ਲੱਖ ਅਪਰੋਕਸ ਸਾਰੇ ਲਾਭਪਾਤਰੀ। ਇਹ ਕਾਫੀ 2019 ਦੇ ਕੇਸ ਨੇ ਪੁਰਾਣੇ, ਜਿਹੜੇ ਉਹ ਕੇਸ ਨੇ ਜਿਨ੍ਹਾਂ ਨੂੰ ਕਿਤੇ ਨਾ ਕਿਤੇ ਪੈਸੇ ਦੇਣ ਵਿੱਚ, ਆਪਣੀ ਕਿਸ਼ਤ ਵਾਪਸ ਕਰਨ ਵਿੱਚ ਦਿੱਕਤ ਆ ਰਹੀ ਸੀ, ਜਿਨ੍ਹਾਂ ਦੇ ਜਿਹੜੇ ਕੰਮ ਆਪਣੇ ਸ਼ੁਰੂ ਕੀਤੇ ਸਨ, ਪਰ ਪਰਿਵਾਰਕ ਵਿੱਚ ਪਰਿਵਾਰ ਵਧਣ ਕਰਕੇ ਜਾਂ ਆਮਦਨ ਸਾਧਨ ਘਟਣ ਕਰਕੇ ਇਹਨਾਂ ਦੀ ਮੁਸ਼ਕਲ ਪੇਸ਼ ਆ ਰਹੀ ਸੀ। ਸਰਕਾਰ ਦੇ ਬਹੁਤ ਹੀ ਪਹਿਲਾਂ ਦੇ ਧਿਆਨ ਵਿੱਚ ਸੀ ਇਹ ਚੀਜ਼, ਤੋਂ ਸਰਕਾਰ ਨੇ ਇੱਕ ਨਵਾਂ ਬਹੁਤ ਸੋਹਣਾ ਡਿਸੀਜਨ ਲੈਂਦੇ ਹੋਏ ਸਾਰੇ, ਇਹ ਨਹੀਂ ਕਿ ਕੋਈ 50% ਹੈ, 80% ਇਸ ਤਰ੍ਹਾਂ ਨਹੀਂ, ਸਰਕਾਰ ਨੇ ਪੂਰਾ ਪੂਰਾ ਕਰਜ਼ਾ ਜਿਹੜਾ ਹੈ ਉਹ ਮਾਫ ਕਰਕੇ ਤੇ ਨਾਲ ਹੀ ਜਿਹੜੇ ਐਨਓਸੀ ਸਰਟੀਫਿਕੇਟ ਨੇ ਉਹ ਸਾਰੇ ਬਲਾਕ ਵਿੱਚ ਸਾਰਿਆਂ ਨੂੰ ਡਿਸਟ੍ਰੀਬਿਊਟ ਕਰ ਦਿੱਤੇ ਗਏ। ਇਹ ਜੀ ਅਨੁਸੂਚਿਤ ਜਾਤੀ ਕਮਿਸ਼ਨ ਭਲਾਈ ਵਿਭਾਗ ਵਾਲੇ ਪਾਸੋਂ ਜਿਹੜੇ ਆ ਸਰਟੀਫਿਕੇਟ ਨੇ ਉਹ ਦਿੱਤੇ ਗਏ ਨੇ ਜੀ।
ਮੈਂ ਕਪੂਰਥਲਾ ਕਾਰਪੋਰੇਸ਼ਨ ਤੋਂ ਕਰਜ਼ਾ ਲਿਆ ਸੀ। ਕਰੋਨਾ ਕਾਲ ਦੌਰਾਨ ਅਸੀਂ ਉਹ ਕਰਜ਼ਾ ਉਤਾਰ ਨਹੀਂ ਸਕੇ ਤੇ ਭਗਵੰਤ ਮਾਨ ਸਰਕਾਰ ਨੇ ਸਾਡੇ ਉਹ ਕਰਜ਼ੇ ਜਿਹੜੇ ਨੇ, ਮੇਰੇ ਵਰਗੇ ਹੋਰ ਭਰਾਵਾਂ ਦੇ ਸਾਰੇ ਕਰਜ਼ੇ ਮਾਫ ਕਰਕੇ ਸਾਡੇ ਸਿਰ ਤੋਂ ਜਿਹੜਾ ਬੋਝ ਲਾਹ ਤਾ। ਅੱਜ ਸ਼ੇਰ ਸਿੰਘ ਸ਼ੈਰੀ ਕਲਸੀ ਸਾਡੇ ਕੋਲ ਇਸ ਕਰਜ਼ੇ ਦੇ ਸਰਟੀਫਿਕੇਟ ਉਹ ਸਾਨੂੰ ਦੇ ਦੇਣਗੇ, ਅਸੀਂ ਇਸ ਕਰਜ਼ੇ ਤੋਂ ਮੁਕਤ ਹੋ ਜਾਵਾਂਗੇ। ਹਾਂਜੀ ਜੀ, ਇਹ ਤਾਂ ਗੱਲ ਸਹੀ ਹੈ ਕਿ ਇਹ ਪਹਿਲੀ ਸਰਕਾਰ ਆ ਜਿਹੜੀ ਇਸ ਤਰ੍ਹਾਂ ਦੇ ਕੰਮ ਕਰ ਰਹੀ ਹੈ, ਸੜਕਾਂ ਵੀ ਵਧੀਆ ਬਣਾ ਰਹੀ ਹੈ ਔਰ ਲੋਕਾਂ ਦੀ ਜਿਹੜੇ ਸਿਰ ਤੇ ਬੋਝ ਬਣੇ ਹੋਏ ਨੇ, ਜਿਹੜੀਆਂ ਚੀਜ਼ਾਂ ਜਾਂ ਕਰਜ਼ੇ ਹੋਏ ਜਾਂ ਸੜਕਾਂ, ਇਹੋ ਜਿਹੀਆਂ ਚੀਜ਼ ਬੋਝਾਂ ਨੂੰ ਉਹ ਉਤਾਰ ਰਹੀ ਹੈ, ਕਿਉਂਕਿ ਇਨਸਾਨ ਉਹੀ ਸਹੀ ਹੁੰਦਾ ਆ ਜਿਹੜਾ ਲੋਕਾਂ ਵਾਸਤੇ ਕੰਮ ਕਰੇ। ਔਰ ਇਹ ਸਰਕਾਰ ਲੋਕਾਂ ਵਾਸਤੇ ਕੰਮ ਕਰਕੇ ਸਾਨੂੰ ਇੱਕ ਮਿਸਾਲ ਪੈਦਾ ਕਰਕੇ ਦੱਸ ਰਹੀ ਹੈ। ਕਰੋਨਾ ਕਾਲ ਦੇ ਦੌਰਾਨ ਜਦੋਂ ਸਾਡਾ ਕਰਜ਼ਾ ਅੜ ਗਿਆ ਸੀ, ਅਸੀਂ ਕਿਸ਼ਤਾਂ ਨਹੀਂ ਉਤਾਰ ਪਾਏ, ਉਸ ਤੋਂ ਬਾਅਦ ਇਹ ਕਰਜ਼ਾ ਸਾਡੇ ਸਿਰ ਤੇ ਚੜ੍ਹਿਆ ਰਹਿੰਦਾ ਸੀ, ਮਹਿਕਮਾ ਸਾਨੂੰ ਪਰੇਸ਼ਾਨ ਕਰਦਾ ਸੀ, ਲੇਕਿਨ ਅੱਜ ਸਾਨੂੰ ਇਸ ਗੱਲ ਤੋਂ ਜਿਹੜੀ ਆ ਨਾ ਉਹ ਛੁੱਟੀ ਮਿਲ ਗਈ ਹੈ ਕਿ ਸਾਡੇ ਦਿਲ ਤੇ ਬੋਝ ਜਿਹੜਾ ਨਾ ਉਹ। ਇਹ ਸ਼ੇਰ ਸਿੰਘ ਸ਼ੈਰੀ ਕਲਸੀ, ਜਿਨ੍ਹਾਂ ਨੇ ਸਾਨੂੰ ਇੱਥੇ ਸੱਦ ਕੇ ਸਾਨੂੰ ਇਸ ਕਰਜ਼ੇ ਦੇ ਸਰਟੀਫਿਕੇਟ ਦੇ ਦੇਣਗੇ ਤੇ ਅਸੀਂ ਮੁਕਤ ਹੋ ਜਾਵਾਂਗੇ ਕਰਜ਼ੇ। ਮੈਂ ਸਾਰੀ ਸਰਕਾਰ ਦਾ ਔਰ ਭਗਵੰਤ ਮਾਨ ਦਾ, ਸ਼ੇਰ ਸਿੰਘ ਸ਼ੈਰੀ ਕਲਸੀ ਦਾ ਧੰਨਵਾਦ ਕਰਦਾ ਵਾਂ ਕਿ ਇਹਨਾਂ ਸਾਨੂੰ ਇਸ ਕਰਜ਼ੇ ਤੋਂ ਮੁਕਤ ਕਰਕੇ ਸਾਨੂੰ ਬੋਝ ਤੋਂ ਹਲਕਾ ਕੀਤਾ।
ਮੇਰਾ ਨਾਮ ਹੈ ਰਾਜਵੰਤ ਕੌਰ, ਮੈਂ ਗਿੱਦੜ ਸਬਜ਼ੇ ਤੋਂ ਆਈ ਹਾਂ। ਬਹੁਤ ਧੰਨਵਾਦ ਹੈ ਭਗਵੰਤ ਮਾਨ ਦਾ, ਜਿਨ੍ਹਾਂ ਸਾਡੇ ਕਰਜ਼ੇ ਮਾਫ ਕੀਤੇ ਤੇ ਅਸੀਂ ਬਹੁਤ ਕਰਜ਼ੇ ਥੱਲੇ ਆਏ ਸੀ, ਸਾਡੇ ਤੋਂ ਉਤਾਰਿਆ ਨਹੀਂ।
ਕਾਰ ਸਿੰਘ ਨਾਮ ਹੈ ਜੀ ਮੇਰਾ, ਪਿੰਡ ਜੋੜਾ ਸਿੰਘਾ। ਪੰਜਾਬ ਸਰਕਾਰ ਦਾ ਧੰਨਵਾਦ ਆ, ਕਲਸੀ ਸਾਹਿਬ ਜੀ ਦਾ ਧੰਨਵਾਦ ਆ। ਬਹੁਤ ਦੇਰ ਤੋਂ ਕੋ 20-25 ਸਾਲ ਹੋ ਚੱਲੇ ਜੋ ਕਰਜ਼ੇ ਥੱਲੇ ਆਏ ਹਾਂ, ਸਰਕਾਰਾਂ ਬੜੀਆਂ ਪਰੇਸ਼ਾਨ ਕਰਦੀ ਰਹੀਆਂ, ਪਰ ਕਲਸੀ ਸਾਹਿਬ ਜੀ ਹੋਣਾਂ, ਭਗਵੰਤ ਮਾਨ ਸਾਹਿਬ ਹੋਣਾਂ ਕਰਜ਼ਾ ਮੁਕਤ ਕਰ ਦਿੱਤਾ ਜੀ। ਬਹੁਤ ਬਹੁਤ ਧੰਨਵਾਦ ਹੈ, ਸ਼ੁਕਰਗੁਜ਼ਾਰ ਹਾਂ। ਲੱਖ ਲੱਖ ਰੁਪਈਆ ਲਿਆ ਸੀ, ਕੋਈ 50, ਕਿਸੇ ਨੇ ਲੱਖ ਲਿਆ ਸੀ, 25 ਕੁ ਸਾਲ ਹੋ ਚੱਲੇ ਆ। ਤੇ ਮਜ਼ਦੂਰ ਹੀ ਸਾਰੇ, 300, 350 ਦਿਹਾੜੀ, ਕੋਈ 250 ਤੇ ਨਹੀਂ ਦੇ ਪਾਏ। ਰਾਤ ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ, ਸ਼ੈਰੀ ਕਲਸੀ ਸਾਹਿਬ ਦਾ, ਜਿਨ੍ਹਾਂ ਨੇ ਕਰਜ਼ਾ ਮੁਕਤ ਕਰ ਦਿੱਤੇ ਨੇ, ਦੁਬਾਰਾ ਜੀਣ ਦਾ ਹੱਕ ਮਿਲ ਗਿਆ। ਬਹੁਤ ਵਧੀਆ ਕੰਮ ਕਰ ਰਹੇ ਆ। ਬਾਕੀ ਸਰਕਾਰਾਂ ਤੇ ਟਿੱਪਣੀਆਂ ਲਾਉਂਦੀਆਂ ਰਹਿੰਦੀਆਂ, ਕਾਂਗਰਸ ਨੂੰ ਸਿੱਖਿਆ ਲੈ ਲੈਣੀ ਚਾਹੀਦੀ ਇਹਨਾਂ ਕੋਲੋਂ ਕਿ ਇਹੋ ਜਿਹੇ ਕੰਮ ਕਰਨ ਵਾਲੇ ਹੁੰਦੇ ਗਰੀਬਾਂ ਦੇ, ਜਿਹੜੇ ਪਰੇਸ਼ਾਨੀ, ਜਦੋਂ ਮਰਜ਼ੀ ਆਣ ਕੇ ਲਓ ਜੀ ਕਰਜ਼ਾ ਦਿਓ ਜੀ, ਕਰਜ਼ਾ ਮੁਕਤ ਹੋ ਗਏ ਨੇ, ਹੁਣ ਘਰਾਂ ਦੇ ਮਾਲਕ ਬਣ ਗਏ, ਤੁਹਾਡੇ ਘਰਾਂ ਦੀ ਨਿਲਾਮੀ ਹੋ ਜੂਗੀ। ਇਹ ਸਾਰੀਆਂ ਸਰਕਾਰਾਂ ਸਿੱਖਿਆ ਲੈ ਲੈਣ ਭਗਵੰਤ ਮਾਨ ਸਾਹਿਬ ਤੋਂ ਕਿ ਇਹੋ ਜਿਹੇ ਕੰਮ ਕਰਨ ਵਾਲਾ ਕਾਂਗਰਸ ਰਾਜ ਕਰਦੀ, ਉਹਨੇ ਕੀ ਦੇ ਦਿੱਤਾ ਗਰੀਬਾਂ ਨੂੰ? ਕੀ ਦਿੱਤਾ ਉਹਨਾਂ ਨੂੰ? ਗਲੀਆਂ ਨਾਲੀਆਂ ਬਣਾ ਦਿੱਤੀਆਂ, ਗਲੀਆਂ ਨਾਲੀਆਂ ਨੂੰ ਗਰੀਬਾਂ ਨੇ ਕੀ ਕਰਨਾ ਵਾ? ਆਹ ਕੁਝ ਦੇਣ ਵਾਲਾ ਹੁੰਦਾ। ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਘਰਾਂ ਦੇ ਮਾਲਕ ਆ, ਜਦੋਂ ਮਰਜ਼ੀ ਆਣ ਕੇ ਆਖ ਦਿੰਦੇ ਜੀ ਤੁਹਾਡੇ ਘਰਾਂ ਦੀ ਨਿਲਾਮੀ ਹੋ ਜਾਣੀ ਆ, ਐਨੇ ਨੇ ਮੂੰਹ ਸੁੱਕ ਕੇ ਹੋ ਜਾਂਦੀ। ਤੇ ਦੇਖੋ ਜੀ ਆਇਆਂ ਨੂੰ, welcome ਕਰਨੇ ਸਰਕਾਰ ਦਾ, ਜਿੰਨਾ ਆਹ ਕੰਮ ਕਰ ਦਿੱਤਾ। ਬਾਕੀ ਕਾਂਗਰਸ ਸਰਕਾਰ ਵੀ ਸਿੱਖਿਆ ਲੈ ਲੇ ਇਹਨਾਂ ਕੋਲ ਕਿ ਇਹੋ ਜਿਹੇ ਕੰਮ ਕਰਨ ਵਾਲੇ ਹੁੰਦੇ ਨੇ, ਬਾਕੀ ਤੇ ਦੇਣ ਨਾਲ ਬਣਿਆ, ਗਲੀਆਂ ਨਾਲੀਆਂ ਬਣਾ ਦਿੱਤੀਆਂ, ਉਹ ਕਰ ਦਿੱਤਾ। ਧੰਨਵਾਦ ਹੈ, ਸ਼ੁਕਰਗੁਜ਼ਾਰ ਹਾਂ।